ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਮਾਤ 12ਵੀਂ ਦੀ ਜਿਹੜੀ ਪੰਜਾਬੀ ਲਾਜ਼ਮੀ ਦੀ ਪਾਠ ਪੁਸਤਕ ਹੈ, ਉਹਦੇ ਵਿੱਚ ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖੀ ਗਈ ਕਵਿਤਾ ਵਾਰਸ ਸ਼ਾਹ, ਉਹਦੀ ਅਸੀਂ ਪ੍ਰਸੰਗ ਸਹਿਤ ਜਿਹੜੀ ਵਿਆਖਿਆ ਉਹ ਕਰਾਂਗੇ। ਪੂਰੀ ਕਵਿਤਾ ਦੀ ਇੱਕੋ ਵੀਡੀਓ ਦੇ ਵਿੱਚ ਹੀ ਅਸੀਂ ਨੇ ਕੰਪਲੀਟ ਕਰਨੀ ਹੈ। ਸਭ ਤੋਂ ਪਹਿਲਾਂ ਇਹਦੇ ਵਿੱਚ ਤੁਹਾਨੂੰ ਜਿਵੇਂ ਪਤਾ ਪੈਰੇ ਦਿੱਤੇ ਹੋਣਗੇ, ਜਿਵੇਂ ਜਿਵੇਂ ਪੈਰੇ ਬਣੇ ਹੋਏ ਨੇ ਉਸ ਤਰੀਕੇ ਦਾ ਹੀ ਤੁਹਾਨੂੰ ਇੱਕ ਪੈਰਾ ਤੁਹਾਨੂੰ ਪੇਪਰ ਦੇ ਵਿੱਚ ਆਏਗਾ ਤੇ ਤੁਸੀਂ ਉਹਦਾ ਪ੍ਰਸੰਗ ਤੇ ਨਾਲ ਨਾਲ ਵਿਆਖਿਆ ਵੀ ਲਿਖਣੀ ਹੈ। ਪ੍ਰਸੰਗ ਲਿਖਣ ਦੇ ਲਈ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜੀ ਕਵਿਤਾ ਹੈ ਕਿਸ ਦੇ ਦੁਆਰਾ ਲਿਖੀ ਗਈ ਹੈ ਤੇ ਉਸ ਕਵਿਤਾ ਦੇ ਵਿੱਚ ਕਿਹੜੀ ਗੱਲ ਮੇਨ ਕਹੀ ਗਈ ਹੈ। ਪ੍ਰਸੰਗ ਸਾਰਿਆਂ ਦੇ ਲਈ ਇੱਕੋ ਜਿਹਾ ਲਿਖਿਆ ਜਾ ਸਕਦਾ ਹੈ, ਵਿਆਖਿਆ ਲਾਈਨਾਂ ਦੇ ਅਕੋਰਡਿੰਗ ਹੀ ਹੋਏਗੀ। ਸਭ ਤੋਂ ਪਹਿਲਾਂ ਜੋ ਪਹਿਲਾ ਪੈਰਾ ਹੈ, ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ। ਕਬਰ ਕੀ ਹੁੰਦੀ ਹੈ? ਜਿੱਥੇ ਮੁਰਦਿਆਂ ਨੂੰ ਦਫਨਾਇਆ ਜਾਂਦਾ ਹੈ। ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਸ ਸ਼ਾਹ ਨੂੰ ਕਹਿਣ। ਵੈਣ ਹੁੰਦਾ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਉਦੋਂ ਜਿਹੜੀਆਂ ਔਰਤਾਂ ਨੇ ਰੋਂਦੀਆਂ ਨੇ ਨਾ, ਕੀਰਨੇ ਪਾਉਂਦੀਆਂ ਨੇ, ਉਹਨਾਂ ਨੂੰ ਕਿਹਾ ਜਾਂਦਾ ਹੈ ਵੈਣ। ਪ੍ਰਸੰਗ ਦੇ ਵਿੱਚ ਤੁਸੀਂ ਲਿਖਣਾ ਹੈ ਕਿ ਇਹ ਜਿਹੜੀਆਂ ਕਾਵਿ ਸਤਰਾਂ ਨੇ ਉਹ ਪੰਜਾਬੀ ਲਾਜ਼ਮੀ ਜਿਹੜੀ 12ਵੀਂ ਦੀ ਪਾਠ ਪੁਸਤਕ ਹੈ ਉਹਦੇ ਵਿੱਚ ਦਰਜ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵਾਰਸ ਸ਼ਾਹ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਵਿੱਚ 1947 ਈਸਵੀ ਦੀ ਜਿਹੜੀ ਦੇਸ਼ ਦੀ ਵੰਡ ਹੋਈ ਸੀ ਉਹਦੇ ਦੁਖਾਂਤ ਨੂੰ ਦੱਸਿਆ ਗਿਆ ਹੈ। ਇਹ ਵੰਡ ਜਾਨ ਮਾਲ ਦੇ ਨੁਕਸਾਨ, ਜਾਨ ਮਾਲ ਦਾ ਮਤਲਬ ਇਹ ਹੋਇਆ ਕਿ ਜਿਹੜੀਆਂ ਜਾਨਾਂ ਵੀ ਗਈਆਂ ਸੀ ਲੋਕਾਂ ਦੀਆਂ, ਲੋਕ ਮਾਰੇ ਵੀ ਗਏ ਸੀ ਤੇ ਮਾਲ ਵੀ ਲੁੱਟਿਆ ਗਿਆ ਸੀ, ਜਿਹੜਾ ਸਮਾਨ ਸੀ, ਕੋਈ ਵੀ ਧਨ ਦੌਲਤ ਸੀ ਜਾਂ ਕੋਈ ਹੋਰ ਕੀਮਤੀ ਚੀਜ਼ਾਂ ਸੀ, ਭਾਵ ਕਿ ਜਾਨੀ ਮਾਲੀ ਦੋਵੇਂ ਤਰ੍ਹਾਂ ਦਾ ਨੁਕਸਾਨ ਹੋਇਆ ਸੀ ਤੇ ਉਹਦੇ ਨਾਲ ਨਾਲ ਪਿਆਰ ਇਸ਼ਕ ਦੇ ਦੁਖਾਂਤ ਦਾ ਕਾਰਨ ਵੀ ਇਹ ਬਣੀ ਸੀ, ਜਿਹੜੀ ਇਹ ਆਜ਼ਾਦੀ ਵੇਲੇ ਵੰਡ ਹੋਈ ਹੈ, ਆਜ਼ਾਦੀ ਜਦੋਂ ਮਿਲੀ ਹੈ। ਅੰਮ੍ਰਿਤਾ ਪ੍ਰੀਤਮ ਉਹਨਾਂ ਲੱਖਾਂ ਧੀਆਂ ਦੇ ਦੁੱਖ ਨੂੰ ਮਹਿਸੂਸ ਕਰਦੀ ਹੈ ਜਿਨ੍ਹਾਂ ਦਾ ਪਿਆਰ ਇਸ ਵੰਡ ਕਾਰਨ ਪਰਵਾਨ ਨਾ ਚੜ੍ਹ ਸਕਿਆ। ਵਿਆਖਿਆ ਵਿੱਚ ਅਸੀਂ ਲਿਖਾਂਗੇ, ਵਾਰਸ ਸ਼ਾਹ ਨੂੰ ਸੰਬੋਧਨ ਕਰਦੀ ਹੋਈ ਅੰਮ੍ਰਿਤਾ ਪ੍ਰੀਤਮ ਆਖਦੀ ਹੈ ਕਿ ਅੱਜ ਉਹ ਵਾਰਸ ਸ਼ਾਹ ਨੂੰ ਆਖ ਰਹੀ ਹੈ ਕਿ ਉਹ ਕਿਤੇ ਕਬਰਾਂ ਵਿੱਚੋਂ ਬੋਲ ਉੱਠੇ ਅਤੇ ਇਸ਼ਕ ਦੀ ਕਿਤਾਬ ਦਾ ਕੋਈ ਅਗਲਾ ਵਰਕਾ ਫਰੋਲੇ। ਵਰਕਾ ਹੁੰਦਾ ਹੈ ਪੇਜ, ਜਿਹਨੂੰ ਅਸੀਂ ਕਹਿੰਦੇ ਹਾਂ ਸਫਾ, ਪੇਜ। ਵਾਰਸ ਸ਼ਾਹ ਨੇ ਹੀਰ ਰਾਂਝੇ ਦੀ ਪ੍ਰੀਤ ਦਾ ਕਿੱਸਾ ਲਿਖਿਆ ਸੀ ਅਤੇ ਕਵਿੱਤਰੀ ਦਾ ਇਸ਼ਾਰਾ ਹੈ ਕਿ ਉਹ ਇਸੇ ਤਰ੍ਹਾਂ ਦਾ ਇੱਕ ਹੋਰ ਵੀ ਕਿੱਸਾ ਲਿਖੇ। ਅੰਮ੍ਰਿਤਾ ਵਾਰਸ ਸ਼ਾਹ ਨੂੰ ਆਖਦੀ ਹੈ ਕਿ ਪੰਜਾਬ ਦੀ ਇੱਕ ਧੀ, ਭਾਵ ਜਿਹੜੀ ਹੀਰ ਹੈ ਉਹ ਰੋਈ ਸੀ ਤਾਂ ਉਹਨੇ ਲਿਖ ਲਿਖ ਕੇ ਬੈਣ ਮਾਰੇ ਸੀ, ਭਾਵ ਕਿ ਉਹਦੇ ਬਾਰੇ ਬਹੁਤ ਲਿਖਿਆ ਸੀ। ਜਦ ਹੀਰ ਨੂੰ ਰਾਂਝੇ ਨਾਲ ਵਿਆਹੁਣ ਦੀ ਥਾਂ ਖੇੜਿਆਂ ਦੇ ਵਿਆਹਿਆ ਗਿਆ ਸੀ ਤਾਂ ਵਾਰਸ ਤੋਂ ਉਸ ਦਾ ਜਿਹੜਾ ਦੁੱਖ ਆ ਉਹ ਨਹੀਂ ਦੇਖਿਆ ਗਿਆ ਸੀ ਤੇ ਉਸਨੇ ਆਪਣੇ ਕਿੱਸੇ ਵਿੱਚ ਉਸ ਦੁੱਖ ਤੇ ਬੈਣ ਪਾਏ ਸਨ, ਭਾਵ ਕਿ ਜਿਵੇਂ ਅਸੀਂ ਕਹਿੰਦੇ ਵੀ ਕਵਿਤਾਵਾਂ ਲਿਖੀਆਂ ਉਹਨੇ ਉਹਦੇ ਤੇ। ਅੰਮ੍ਰਿਤਾ ਪ੍ਰੀਤਮ ਆਖਦੀ ਹੈ ਕਿ ਅੱਜ ਦੇਸ ਵੰਡ ਸਮੇਂ ਰੋਂਦੀਆਂ ਹੋਈਆਂ ਲੱਖਾਂ ਧੀਆਂ ਵਾਰਸ ਸ਼ਾਹ ਨੂੰ ਪੁਕਾਰ ਰਹੀਆਂ ਹਨ ਤਾਂ ਜੋ ਉਹ ਉਹਨਾਂ ਦਾ ਵੀ ਦੁੱਖ ਦੇਖ ਲਵੇ। ਹੁਣ ਇਸੇ ਤਰੀਕੇ ਨਾਲ ਹੀ ਅਗਲਾ ਪੈਰਾ, ਅਗਲੇ ਪੈਰੇ ਦੀ ਵੀ ਪ੍ਰਸੰਗ ਸਹਿਤ ਜਿਹੜੀ ਵਿਆਖਿਆ ਉਹ ਕਰਨੀ ਆ। ਵੇ ਦਰਦਮੰਦਾਂ ਦਿਆ ਦਰਦੀਆ। ਦਰਦਮੰਦ ਕੌਣ ਹੁੰਦਾ? ਜਿਹੜਾ ਦਰਦ ਵੰਡਾਉਣ ਵਾਲਾ ਹੁੰਦਾ, ਦਰਦ ਨੂੰ ਸਮਝਣ ਵਾਲਾ ਹੁੰਦਾ। ਉੱਠ ਤੱਕ ਆਪਣਾ ਪੰਜਾਬ, ਤੱਕ ਹੁੰਦਾ ਦੇਖਣਾ। ਅੱਜ ਬੇਲੇ ਲਾਸ਼ਾਂ ਵਿਛੀਆਂ, ਬੇਲਾ ਕੀ ਹੁੰਦਾ ਹੈ? ਜਿਵੇਂ ਕਹਿੰਦੇ ਵੀ ਜੰਗਲ ਵਗੈਰਾ, ਤੇ ਲਹੂ ਦੀ ਭਰੀ ਚਨਾਬ। ਕਿਸੇ ਨੇ ਪੰਜਾਂ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ ਤੇ ਉਹਨਾਂ ਪਾਣੀਆਂ ਧਰਤ ਨੂੰ ਦਿੱਤਾ ਪਾਣੀ ਲਾ। ਹੁਣ ਇਹਦੀ ਜਦੋਂ ਤੁਸੀਂ ਪ੍ਰਸੰਗ ਲਿਖਣਾ ਤਾਂ ਜਿਵੇਂ ਪਹਿਲਾਂ ਦੱਸਿਆ ਸੀ ਉਵੇਂ ਹੀ ਲਿਖ ਸਕਦੇ ਹੋ। ਹੁਣ ਇਹਦੀ ਵਿਆਖਿਆ ਕਿਵੇਂ ਕਰਨੀ ਹੈ? ਅੰਮ੍ਰਿਤਾ ਪ੍ਰੀਤਮ ਆਖਦੀ ਹੈ ਕਿ ਪੰਜਾਬ ਦੀਆਂ ਰੋਂਦੀਆਂ ਹੋਈਆਂ ਲੱਖਾਂ ਧੀਆਂ ਵਾਰਸ ਸ਼ਾਹ ਨੂੰ ਆਖ ਰਹੀਆਂ ਹਨ ਕਿ ਦੁਖੀਆਂ ਦਾ ਦਰਦ ਮਹਿਸੂਸ ਕਰਨ ਵਾਲਾ ਵਾਰਸ ਕਬਰਾਂ ਵਿੱਚੋਂ ਉੱਠ ਕੇ ਆਪਣੇ ਪੰਜਾਬ ਦੀ ਜਿਹੜੀ ਤਰਸਯੋਗ ਹਾਲਤ ਹੈ ਉਹਨੂੰ ਦੇਖੇ। ਕਿਹਾ ਗਿਆ ਸੀ ਨਾ ਕਿ ਵੀ ਦਰਦਮੰਦਾਂ ਦੇ ਦਰਦੀਆ ਉੱਠ ਤੱਕ ਆਪਣਾ ਪੰਜਾਬ, ਕਿ ਉੱਠ ਕੇ ਆਪਣੇ ਪੰਜਾਬ ਨੂੰ ਦੇਖੇ ਹੋ। ਜਿਨ੍ਹਾਂ ਬੇਲਿਆਂ ਵਿੱਚ ਹੀਰ ਅਤੇ ਰਾਂਝੇ ਵਰਗਿਆਂ ਦੇ ਪਿਆਰ ਪਲਦੇ ਸਨ ਉੱਥੇ ਲਾਸ਼ਾਂ ਵਿਛੀਆਂ ਹੋਈਆਂ ਹਨ ਅਤੇ ਇਸ਼ਕ ਦਾ ਦਰਿਆ ਸਮਝਿਆ ਜਾਣ ਵਾਲਾ ਝਨਾ ਜਿਹੜਾ ਦਰਿਆ ਹੈ, ਝਨਾ ਦਰਿਆ, ਉਹ ਲਹੂ ਨਾਲ ਭਰਿਆ ਪਿਆ ਹੈ ਕਿਉਂਕਿ ਲੋਕਾਂ ਦੀ ਵੱਢ ਟੁੱਕ ਹੋਈ ਸੀ, ਮਾਰਿਆ ਗਿਆ ਸੀ ਉਹਨਾਂ ਨੂੰ। ਅੰਮ੍ਰਿਤਾ ਪ੍ਰੀਤਮ ਮਹਿਸੂਸ ਕਰਦੀ ਹੈ ਕਿ ਪੰਜਾਬ ਦੇ ਪੰਜਾਂ ਦਰਿਆਵਾਂ ਦੇ ਪਾਣੀਆਂ ਵਿੱਚ ਕਿਸੇ ਨੇ, ਦੋਖੀ ਹੁੰਦਾ ਹੈ ਜਿਹੜਾ ਕਿ ਜ਼ਾਲਮ ਵਿਅਕਤੀ ਹੁੰਦਾ, ਉਹਨੇ ਫਿਰਕੂਪਣੇ ਦੀ ਜਿਹੜੀ ਜ਼ਹਿਰ ਹੈ ਉਹ ਉਹਦੇ ਵਿੱਚ ਰਲਾ ਦਿੱਤੀ ਹੈ ਤੇ ਭਾਵ ਕਿ ਪੰਜਾਬ ਨੂੰ ਫਿਰਕੂ ਲੀਹਾਂ ਤੇ ਧਰਮ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕੀਤੀ ਹੈ ਤੇ ਜ਼ਹਿਰੀਲੇ ਪਾਣੀ ਪੰਜਾਬ ਦੀ ਧਰਤੀ ਨੂੰ ਲਗਾ ਦਿੱਤੇ ਗਏ ਹਨ। ਅਗਲਾ ਤੀਸਰਾ ਪੈਰਾ, ਇਸ ਜਰਖੇਜ ਜ਼ਮੀਨ ਦੇ, ਜਰਖੇਜ ਹੁੰਦੀ ਹੈ ਉਪਜਾਊ ਧਰਤੀ, ਲੂੰ ਲੂੰ ਫੁੱਟਿਆ ਜ਼ਹਿਰ, ਲੂੰ ਲੂੰ ਭਾਵ ਦੇ ਰੋਮ ਰੋਮ ਦੇ ਵਿੱਚ, ਗਿੱਠ ਗਿੱਠ ਚੜੀਆਂ ਲਾਲੀਆਂ, ਫੁੱਟ ਫੁੱਟ ਚੜਿਆ ਜ਼ਹਿਰ। ਜਿਹੜੀਆਂ ਲਾਲੀਆਂ ਸੀ ਉਹ ਗਿੱਠ ਗਿੱਠ ਚੜੀਆਂ ਤੇ ਜਿਹੜਾ ਕਹਿਰ ਸੀ ਉਹ ਫੁੱਟ ਫੁੱਟ ਚੜਿਆ। ਵਿਉ ਵਲੀਸੀ ਵਾ ਫਿਰ ਵਣ ਵਣ ਵਗੀ ਜਾ, ਭਾਵ ਕਿ ਜ਼ਹਿਰ ਨਾਲ ਭਰੀ ਹੋਈ ਹਵਾ, ਵਾ ਹਵਾ, ਵਣ ਵਣ ਵਗੀ ਜਾ ਜਿਹੜੀ ਕਿ ਵਗਦੀ ਸੀ। ਉਹਨੇ ਹਰ ਇੱਕ ਬਾਂਸ ਦੀ ਵੰਝਲੀ ਦਿੱਤੀ ਨਾਗ ਬਣਾ। ਜਿਹੜੀਆਂ ਵੰਝਲੀਆਂ ਸੀ ਉਹ ਬਾਂਸ ਦੀਆਂ ਹੁੰਦੀਆਂ ਸੀ।
ਤੇ ਉਹਨੇ ਕੀ ਬਣਾਤੀਆਂ? ਨਾਗ ਬਣਾ ਦਿੱਤੀਆਂ। ਹੁਣ ਇਹਦਾ ਪ੍ਰਸੰਗ ਸੇਮ ਲਿਖੋਗੇ ਤੁਸੀਂ, ਵਿਆਖਿਆ ਦੇ ਵਿੱਚ ਲਿਖਾਂਗੇ ਅਸੀਂ ਕਿ ਅੰਮ੍ਰਿਤਾ ਪ੍ਰੀਤਮ ਆਖਦੀ ਹੈ ਕਿ ਪੰਜਾਬ ਦੀ ਧਰਤੀ ਨੂੰ ਨਫ਼ਰਤ ਦੇ ਜ਼ਹਿਰੀਲੇ ਪਾਣੀ ਲਾਏ ਜਾਣ ਕਾਰਨ ਇੱਥੇ ਜਿਹੜੀ ਉਪਜਾਊ ਜ਼ਮੀਨ ਹੈ, ਧਰਤੀ ਹੈ, ਉਹਦੇ ਲੂੰ ਲੂੰ ਦੇ ਵਿੱਚੋਂ ਜ਼ਹਿਰ ਫੁੱਟ ਪਿਆ ਏ ਤੇ ਇਸ ਜ਼ਹਿਰ ਨੂੰ ਗਿੱਠ ਗਿੱਠ ਲਾਲੀਆਂ ਚੜ੍ਹ ਗਈਆਂ ਹਨ। ਗਿੱਠ ਗਿੱਠ ਲਾਲੀਆਂ ਚੜ੍ਹਨ ਦਾ ਮਤਲਬ ਕਿ ਉਹ ਜ਼ਿਆਦਾ ਹੋਰ ਵੱਧ ਰਿਹਾ ਹੈ ਜ਼ਹਿਰ, ਜਿਹੜਾ ਕਿ ਪਹਿਲੇ ਜ਼ਮੀਨ ਦੇ ਵਿੱਚ ਫੁੱਟ ਪਿਆ ਸੀ। ਅਤੇ ਫੁੱਟ ਫੁੱਟ ਕਹਿਰ ਚੜ੍ਹ ਗਿਆ, ਅਤੇ ਜਿਹੜਾ ਉਹਨੂੰ ਕਹਿਰ ਆ ਉਹ ਵੀ ਬਹੁਤ ਜ਼ਿਆਦਾ ਚੜ੍ਹ ਗਿਆ। ਗਿੱਠ ਜਿਵੇਂ ਅਸੀਂ ਹੱਥ ਦੀ ਕਹਿੰਦੇ ਨਾ ਗਿੱਠ, ਫੁੱਟ ਜੇ ਅਸੀਂ ਮਿਣਦੇ ਆ 1 ਫੁੱਟ 2 ਫੁੱਟ। ਨਫ਼ਰਤ ਅਤੇ ਫਿਰਕੂਪਣੇ ਦੀ ਜ਼ਹਿਰ ਨਾਲ ਭਰੀ ਹਵਾ ਵਣ ਵਣ ਵਿੱਚ, ਵਣ ਹੁੰਦੇ ਨੇ ਜੰਗਲ, ਉਹਦੇ ਵਿੱਚ ਵੀ ਇਹ ਵਗਣ ਲੱਗ ਪਈ ਹੈ ਤੇ ਇਸ ਜ਼ਹਿਰੀਲੀ ਹਵਾ ਨੇ ਹਰ ਇੱਕ ਬਾਂਸ ਦੀ ਵੰਝਲੀ ਨੂੰ ਨਾਗ ਬਣਾ ਦਿੱਤਾ ਹੈ, ਕਿਉਂਕਿ ਜੰਗਲ ਦੇ ਵਿੱਚ ਬਾਂਸ ਦੀ ਜਿਹੜੀ ਵੰਝਲੀ ਸੀ ਉਹ ਵੱਜਦੀ ਸੀ ਤੇ ਉਹਨੂੰ ਕੀ ਬਣਾ ਦਿੱਤਾ ਇਹਨੇ? ਨਾਗ। ਭਾਵ ਜਿੱਥੇ ਪਿਆਰ ਦੀਆਂ ਵੰਝਲੀਆਂ ਵੱਜਦੀਆਂ ਸਨ, ਉੱਥੇ ਲੋਕ ਇੱਕ ਦੂਜੇ ਨੂੰ ਸੱਪਾਂ ਵਾਂਗ ਡੰਗ ਮਾਰਦੇ ਹਨ। ਹੁਣ ਅਗਲਾ ਪੈਰਾ, ਪਹਿਲੇ ਡੰਗ ਮਦਾਰੀਆਂ। ਮਦਾਰੀ ਕੌਣ ਹੁੰਦੇ ਸੀ? ਜਿਹੜੇ ਬਾਂਦਰ ਬਾਂਦਰੀ ਦਾ ਤਮਾਸ਼ਾ ਦਿਖਾਉਣ ਆਉਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ। ਮੰਤਰ ਗਏ ਗੁਆਚ, ਜਿਹੜੇ ਉਹਨਾਂ ਕੋਲ ਮੰਤਰ ਸੀ ਉਹ ਗੁਆਚ ਗਏ। ਦੂਜੇ ਡੰਗ ਦੀ ਲੱਗ ਗਈ ਜਣੇ ਖਣੇ ਨੂੰ ਲਾਗ। ਨਾਗਾਂ ਕੀਲੇ ਲੋਕ ਮੂੰਹ, ਬਸ ਫਿਰ ਡੰਗ ਹੀ ਡੰਗ, ਪਲੋ ਪਲੀ ਪੰਜਾਬ ਦੇ ਨੀਲੇ ਪੈ ਗਏ ਅੰਗ। ਤੇ ਪ੍ਰਸੰਗ ਉਵੇਂ ਲਿਖ ਕੇ ਇਹਦੇ ਵਿੱਚ ਇੱਕ ਲਾਈਨ ਅਲੱਗ ਲਿਖ ਸਕਦੇ ਹੋ ਕਿ ਇਹਨਾਂ ਸਤਰਾਂ ਦੇ ਵਿੱਚ ਫਿਰਕੂਪਣੇ ਦੇ ਨਾਗਾਂ ਦੇ ਡੰਗਾਂ ਦਾ ਵਰਣਨ ਹੈ। 1947 ਈਸਵੀ ਦੀ ਦੇਸ਼ ਵੰਡ ਸਮੇਂ ਫਿਰਕੂਪਣੇ ਦੇ ਨਾਗਾਂ ਦੇ ਡੰਗ ਦਾ ਵਰਣਨ ਕਰਦੀ ਅੰਮ੍ਰਿਤਾ ਪ੍ਰੀਤਮ ਆਖਦੀ ਹੈ ਕਿ ਫਿਰਕੂਪਣੇ ਦੇ ਸੱਪਾਂ ਦਾ ਜਿਹੜਾ ਪਹਿਲਾ ਡੰਗ ਹੈ ਉਹ ਮਦਾਰੀਆਂ ਨੂੰ ਮਾਰਿਆ ਗਿਆ, ਤਾਂ ਜੋ ਮੰਤਰਾਂ ਰਾਹੀਂ ਸੱਪ ਦੇ ਡੰਗੇ ਦਾ ਇਲਾਜ ਕਰਨ ਵਾਲੇ ਹੀ ਨਾ ਰਹਿਣ। ਹੁਣ ਜਿਹੜੇ ਮਦਾਰੀ ਹੁੰਦੇ ਸੀ ਉਹ ਸੱਪ ਦੇ ਡੰਗੇ ਦਾ ਇਲਾਜ ਵੀ ਕਰਨ ਵਾਲੇ ਹੁੰਦੇ ਸੀ ਤੇ ਉਹਨਾਂ ਨੂੰ ਹੀ ਮਾਰਿਆ ਗਿਆ ਤਾਂ ਜੋ ਉਹ ਸੱਪ ਦੇ ਡੰਗੇ ਦਾ ਇਲਾਜ ਨਾ ਕਰ ਸਕਣ। ਭਾਵ ਫਿਰਕੂਪਣੇ ਦਾ ਸ਼ਿਕਾਰ ਸਭ ਤੋਂ ਪਹਿਲਾਂ ਸਾਡੇ ਨੇਤਾ ਹੀ ਹੋਏ, ਜਿਨ੍ਹਾਂ ਨੇ ਫਿਰਕੂਪਣੇ ਨੂੰ ਰੋਕਣਾ ਸੀ। ਫਿਰ ਨਫ਼ਰਤ ਅਤੇ ਫਿਰਕੂਪਣੇ ਦੀ ਅੱਗ ਨੂੰ ਕੌਣ ਰੋਕ ਸਕਦਾ ਸੀ? ਫਿਰਕੂਪਣੇ ਤੇ ਨਫ਼ਰਤ ਦੇ ਨਾਗਾਂ ਦਾ ਦੂਜਾ ਡੰਗ ਆਮ ਲੋਕਾਂ ਨੂੰ ਲੱਗਿਆ। ਨਫ਼ਰਤ ਦੇ ਨਾਗਾਂ ਨੇ ਲੋਕਾਂ ਦੇ ਮੂੰਹ ਕੀਲ ਲਏ। ਮੂੰਹ ਕੀਲਣ ਦਾ ਮਤਲਬ ਹੁੰਦਾ ਕਿ ਉਹਨਾਂ ਦੇ ਮੂੰਹ ਬੰਦ ਕਰ ਦਿੱਤੇ ਅਤੇ ਇਹ ਨਾਗ ਡੰਗ ਤੇ ਡੰਗ ਮਾਰ ਰਹੇ ਸਨ, ਭਾਵ ਕਿ ਬਾਰ-ਬਾਰ ਡੰਗੀ ਜਾ ਰਹੇ ਸਨ। ਪਲਾਂ ਵਿੱਚ ਹੀ ਪੰਜਾਬ ਦੇ ਅੰਗ ਨੀਲੇ ਪੈ ਗਏ, ਕਿਉਂਕਿ ਦੇਖੋ ਜਿੱਥੇ ਵੀ ਸੱਪ ਡੰਗ ਮਾਰਦਾ ਹੈ ਉੱਥੋਂ ਉਸ ਬੰਦੇ ਦੀ ਥਾਂ ਭਾਵੇਂ ਲੱਤ ਤੇ, ਪੈਰ ਤੇ, ਬਾਂਹ ਤੇ ਉਹ ਅੰਗ ਹੈ ਜਿਹੜਾ ਉਹ ਨੀਲਾ ਪੈ ਜਾਂਦਾ ਹੁੰਦਾ ਹੈ। ਗਲਿਓਂ ਟੁੱਟੇ ਗੀਤ ਫਿਰ ਤਰਕਲਿਓਂ ਟੁੱਟੀ ਤੰਦ।
ਤਰਕਲਾ ਹੁੰਦਾ ਜਿਹੜਾ ਚਰਖਾ ਕੱਤਦੀਆਂ ਨੇ ਨਾ ਜਦ ਔਰਤਾਂ, ਤਾਂ ਇੱਕ ਉਹਦੇ ਤੱਕਲਾ ਪਾਇਆ ਹੁੰਦਾ ਜਿਹਦੇ ਉੱਪਰ ਕੱਤਿਆ ਜਾਂਦਾ ਹੈ। ਤਿਰੰਜਣੋਂ ਟੁੱਟੀਆਂ ਸਹੇਲੀਆਂ, ਚਰਖੜੇ ਘੂਕਰ ਬੰਦ। ਤਿਰੰਜਣ, ਜਦ ਕੁੜੀਆਂ ਇਕੱਠੀਆਂ ਹੋ ਕੇ ਚਰਖਾ ਕੱਤਦੀਆਂ ਨੇ ਤਾਂ ਉਹਨੂੰ ਕਿਹਾ ਜਾਂਦਾ ਤਿਰੰਜਣ। ਚਰਖੜੇ ਘੂਕਰ, ਜਦੋਂ ਚਰਖੇ ਕੱਤੇ ਜਾਂਦੇ ਨੇ ਤਾਂ ਉਹਨਾਂ ਦੀ ਇੱਕ ਘੂਕ ਜਿਹੀ ਪੈਂਦੀ ਹੈ ਤੇ ਉਹ ਬੰਦ ਹੋ ਗਏ। ਸਣੇ ਸੇਜ ਤੇ ਬੇੜੀਆਂ ਲੁੱਡਣ ਦਿੱਤੀਆਂ ਰੋੜ੍ਹ, ਸਣੇ ਡਾਲੀਆਂ ਪੀਂਘ ਅੱਜ ਪਿੱਪਲਾਂ ਦਿੱਤੀ ਤੋੜ। ਜਿੱਥੇ ਵੱਜਦੀ ਸੀ ਫੂਕ ਪਿਆਰ ਦੀ ਵੇ, ਉਹ ਵੰਝਲੀ ਗਈ ਗੁਆਚ। ਰਾਂਝੇ ਦੇ ਸਭ ਵੀਰ ਅੱਜ ਭੁੱਲ ਗਏ ਉਹਦੀ ਜਾਚ। ਤੇ ਇਹਦੀ ਵਿਆਖਿਆ ਦੀ ਬਾਰੇ ਗੱਲ ਕਰਾਂਗੇ ਅਸੀਂ। ਪ੍ਰਸੰਗ ਉਵੇਂ ਲਿਖ ਦੇਣਾ ਤੁਸੀਂ ਨੇ। ਦੇਸ਼ ਵੰਡ ਦੇ ਦੁਖਾਂਤਕ ਅਤੇ ਡਰ ਭਰੇ ਵਾਤਾਵਰਣ ਦੀ ਗੱਲ ਕਰਦੇ ਹੋਏ ਅੰਮ੍ਰਿਤਾ ਪ੍ਰੀਤਮ ਕਹਿੰਦੀ ਹੈ ਕਿ ਇਸ ਵੰਡ ਸਮੇਂ ਇੰਨੀ ਉਥਲ-ਪੁਥਲ ਹੋਈ, ਭਾਵ ਕਿ ਇੰਨੀ ਹਾਹਾਕਾਰ ਮੱਚ ਗਈ ਕਿ ਲੋਕਾਂ ਦੇ ਗਲੇ ਵਿੱਚੋਂ ਨਿਕਲਦੇ ਪਿਆਰ ਦੇ ਗੀਤਾਂ ਦੀ ਆਵਾਜ਼ ਟੁੱਟ ਗਈ, ਤੱਕਲੇ ਦੀ ਤੰਦ ਵੀ ਟੁੱਟ ਗਈ। ਭਾਵ ਕਿ ਜਿਹੜੀਆਂ ਕੁੜੀਆਂ ਇਕੱਠੀਆਂ ਹੋ ਕੇ ਚਰਖਾ ਕੱਤ ਰਹੀਆਂ ਸੀ, ਉਹਨਾਂ ਦੀ ਸਾਂਝ ਵੀ ਖਤਮ ਹੋ ਗਈ। ਤਿਰੰਜਣਾ ਦੀਆਂ ਸਹੇਲੀਆਂ ਵਿਛੜ ਗਈਆਂ ਅਤੇ ਚਰਖਿਆਂ ਦੀ ਘੂਕਰ ਬੰਦ ਹੋ ਗਈ। ਜਿਸ ਬੇੜੀ ਵਿੱਚ ਹੀਰ ਆਪਣੀਆਂ ਸਹੇਲੀਆਂ ਨਾਲ ਸੈਰ ਕਰਦੀ ਸੀ, ਉਸ ਬੇੜੀ ਨੂੰ ਇਸ ਦੇ ਮਲਾਹ ਲੁੱਡਣ ਨੇ, ਮਲਾਹ ਦਾ ਨਾਂ ਸੀ ਲੁੱਡਣ, ਉਹਨੇ ਸਣੇ ਸੇਜ ਦੇ ਦਰਿਆ ਵਿੱਚ ਰੋੜ੍ਹ ਦਿੱਤਾ। ਸੇਜ ਬੇੜੀ ਦੇ ਵਿੱਚ ਹੀ ਹੁੰਦੀ ਹੈ ਜਿਹਦੇ ਉੱਪਰ ਜਿਹੜੀ ਹੀਰ ਆ ਉਹ ਬੈਠ ਕੇ ਆਰਾਮ ਕਰਦੀ ਹੁੰਦੀ ਸੀ। ਉਹਨੂੰ ਦਰਿਆ ਦੇ ਵਿੱਚ ਹੀ ਰੋੜ੍ਹ ਦਿੱਤਾ ਉਸ ਬੇੜੀ ਨੂੰ। ਜਿਨ੍ਹਾਂ ਪਿੱਪਲਾਂ ਤੇ ਪਿਆਰ ਦੀਆਂ ਪੀਂਘਾਂ ਝੂਟੀਆਂ ਜਾਂਦੀਆਂ ਸਨ, ਉਹਨਾਂ ਪਿੱਪਲਾਂ ਨੇ ਡਾਲੀਆਂ ਸਣੇ ਪੀਂਘਾਂ ਤੋੜ ਦਿੱਤੀਆਂ। ਜਿੱਥੇ ਬੰਸਰੀ ਵਿੱਚੋਂ ਪਿਆਰ ਦੀਆਂ ਸੁਰਾਂ ਕੱਢਣ ਵਾਲੀਆਂ ਫੂਕਾਂ ਵੱਜਦੀਆਂ ਸਨ, ਉਹ ਜਿਹੜੀ ਵੰਝਲੀ ਹੈ ਉਹੀ ਗੁਆਚ ਗਈ ਹੈ ਤੇ ਰਾਂਝੇ ਦੇ ਜਿਹੜੇ ਸਾਰੇ ਭਰਾ ਨੇ ਪਿਆਰ ਕਰਨ ਦੀ ਜਾਚ ਭੁੱਲ ਗਏ ਨੇ। ਧਰਤੀ ਤੇ ਲਹੂ ਵਸਿਆ, ਕਬਰਾਂ ਪਈਆਂ ਚੋਣ, ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ। ਮਜ਼ਾਰ ਹੁੰਦੇ ਨੇ ਜਿਹੜੀਆਂ ਕਬਰਾਂ ਹੁੰਦੀਆਂ ਨੇ, ਮਕਬਰੇ ਹੁੰਦੇ ਨੇ। ਅੱਜ ਸਭੇ ਕੈਦੋਂ ਬਣ ਗਏ ਹੁਸਨ ਇਸ਼ਕ ਦੇ ਚੋਰ, ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਸ ਸ਼ਾਹ ਇੱਕ ਹੋਰ। ਅੱਜ ਆਖਾਂ ਵਾਰਸ ਸ਼ਾਹ ਨੂੰ ਤੂੰ ਹੈ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇਹਦੇ ਵਿੱਚ ਤੁਸੀਂ ਪ੍ਰਸੰਗ ਨੂੰ ਉਵੇਂ ਲਿਖ ਦੇਣਾ ਤੇ ਵਿਆਖਿਆ ਦੇ ਵਿੱਚ ਲਿਖੋਗੇ, ਦੇਸ਼ ਦੀ ਵੰਡ ਦੇ ਦਰਦਨਾਕ ਸਮੇਂ ਦਾ ਚਿੱਤਰਨ ਕਰਦੀ ਹੋਈ ਅੰਮ੍ਰਿਤਾ ਪ੍ਰੀਤਮ ਕਹਿੰਦੀ ਹੈ ਕਿ ਕਤਲੇਆਮ ਕਾਰਨ ਧਰਤੀ ਤੇ ਲਹੂ ਵਸ ਰਿਹਾ ਹੈ। ਲਹੂ ਵਸਣ ਦਾ ਮਤਲਬ ਜਿਵੇਂ ਮੀਂਹ ਪੈਂਦਾ ਨਾ, ਅਸੀਂ ਕਹਿੰਦੇ ਵੀ ਮੀਂਹ ਪੈ ਰਿਹਾ, ਮੀਂਹ ਵਰਸ ਰਿਹਾ, ਉਸੇ ਤਰੀਕੇ ਨਾਲ ਹੀ ਕਤਲੇਆਮ ਦੇ ਨਾਲ ਜਿਹੜਾ ਲਹੂ ਸੀ ਉਹ ਧਰਤੀ ਤੇ ਵਰਸਣ ਲੱਗ ਰਿਹਾ ਸੀ ਤੇ ਕਬਰਾਂ ਵਿੱਚੋਂ ਵੀ ਲਹੂ ਚੋ ਰਿਹਾ ਸੀ, ਕਿਉਂਕਿ ਕਬਰਾਂ ਦੇ ਵਿੱਚ ਜਿਹੜੀਆਂ ਲਾਸ਼ਾਂ ਸੀ ਉਹ ਬਾਰ-ਬਾਰ ਲੈ ਕੇ ਜਾਈਆਂ ਜਾ ਰਹੀਆਂ ਸੀ। ਪ੍ਰੀਤ ਦੀਆਂ ਅਥਵਾ ਪਿਆਰ ਕਰਨ ਵਾਲੀਆਂ ਜਿਹੜੀਆਂ ਸ਼ਹਿਜ਼ਾਦੀਆਂ ਸੀ, ਉਹ ਅੱਜ ਕਬਰਾਂ ਵਿੱਚ ਰੋ ਰਹੀਆਂ ਹਨ। ਅੰਮ੍ਰਿਤਾ ਪ੍ਰੀਤਮ ਆਖਦੀ ਹੈ ਕਿ ਅੱਜ ਸਾਰੇ ਹੀ ਜਿਹੜੇ ਲੋਕ ਨੇ ਹੁਸਨ ਤੇ ਇਸ਼ਕ ਦੇ ਚੋਰ, ਭਾਵ ਜਿਹੜਾ ਕੈਦੋਂ ਸੀ, ਜਿਹਨੇ ਕਿ ਹੀਰ ਤੇ ਰਾਂਝੇ ਦੀ ਸ਼ਿਕਾਇਤ ਕੀਤੀ ਸੀ, ਕਿ ਉਹ ਜਿਹੜੇ ਕੈਦੋਂ ਨੇ ਲੋਕ ਉਹ ਬਣ ਗਏ ਨੇ। ਕਵਿੱਤਰੀ ਆਖਦੀ ਹੈ ਕਿ ਅੱਜ ਅਸੀਂ ਕਿੱਥੋਂ ਇੱਕ ਹੋਰ ਵਾਰਸ ਨੂੰ ਲੱਭ ਕੇ ਲਿਆਈਏ? ਇਸ ਲਈ ਉਹ ਵਾਰਸ ਸ਼ਾਹ ਨੂੰ ਹੀ ਆਖਦੀ ਹੈ ਕਿ ਉਹ ਹੀ ਕਬਰਾਂ ਵਿੱਚੋਂ ਉੱਠ ਕੇ ਬੋਲੇ ਅਤੇ ਇਸ਼ਕ ਦੀ ਕਿਤਾਬ ਦਾ ਕੋਈ ਅਗਲਾ ਵਰਕਾ ਫਰੋਲੇ, ਭਾਵ ਇਸ਼ਕ ਦਾ ਇੱਕ ਇਹੋ ਜਿਹਾ ਹੋਰ ਕਿੱਸਾ ਲਿਖੇ ਜਿਹੜਾ ਉਸਨੇ ਹੀਰ ਅਤੇ ਰਾਂਝੇ ਦੀ ਪ੍ਰੀਤ ਦੇ ਪ੍ਰਸੰਗ ਵਿੱਚ ਲਿਖਿਆ ਸੀ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।